ਸਤਿ ਸ਼੍ਰੀ ਅਕਾਲ ਜੀ ਮੇਰੇ ਕਿਸਾਨ ਭਰਾਵਾਂ ਨੂੰ।
ਕਹਿੰਦੇ ਜੱਗਾ ਬੌਸ ਲੱਗ ਰਿਹਾ।
ਮੁੰਡੇ ਕਹਿੰਦੇ ਜੱਗਾ ਬੌਸ ਲੱਗ ਰਿਹਾ ਹੈ, ਜੱਗਾ ਬੌਸ ਤਾਂ ਨਹੀਂ ਹੈਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਥੋੜਾ ਜਿਹਾ ਫਨ ਸ਼ਨ ਜਿਹਾ ਕਰਿਆ ਤੀ, ਮੈਂ ਚੱਲ ਦੇਖ ਲਈਏ ਹਨਾ। ਤੇ ਅੱਜ ਆਪਾਂ ਜਾ ਰਹੇ ਹਾਂ ਤਿੰਨੇ ਤਿਗੜੀ ਹਨਾ, ਜਾ ਰਹੇ ਹਾਂ।
ਤਿਗੜੀ।
ਆਈਫੋਨ 17 ਪ੍ਰੋ ਮੈਕਸ ਲੈਣਾ।
ਮੈਕਸ ਲੈਣ ਜਾ ਰਹੇ ਹਾਂ ਅਸੀਂ। ਜਾ ਵੀ ਹਾਂ, ਤੁਸੀਂ ਸੋਚ ਰਹੇ ਹੋਵੋਗੇ ਵੀ ਕਿਹੜੀ ਚੀਜ਼ 'ਚ ਜਾ ਰਹੇ ਹੋ।
1 TB।
ਫਿਰ ਫੋਨ ਆ ਨਾ 17 ਪ੍ਰੋ, ਇੰਨਾ ਪੈਸਾ ਲੱਗਿਆ ਨਾ, ਵੱਡੀ ਚੀਜ਼ 'ਚ ਆਊਗਾ ਨਾ, ਐਵੇਂ ਤਾਂ ਲਿਆ ਨਹੀਂ ਸਕਦੇ। ਤੇ ਹਾਂ, ਲੈ ਤਾਂ ਅਸੀਂ ਪਹਿਲਾਂ ਲਿਆ ਸੀ, ਕਈ ਦਿਨ ਹੋ ਗਏ, ਸਾਈ ਸੱਪਾ ਜਿਹਾ ਕਰ ਲਿਆ ਸੀ।
ਜੇਬ 'ਚ ਤਾਂ ਪੈਣਾ ਨਹੀਂ ਬਾਈ।
ਮੈਂ ਚੱਲ ਅੱਜ ਲੈ ਆਉਣੇ ਆ। ਹੁਣ ਫਿਰ ਗੱਡੀ ਲੈ ਕੇ ਲਾਡੀ ਆਈ ਬਲੈਰੋ, ਮੈਂ ਇਹ ਚ ਲਿਆਉਣੇ ਆ ਫਿਰ ਧਰ ਕੇ ਹਨਾ।
ਤੇ ਹੁਣ ਵੀ ਆ।
ਹਾਂ, ਤੇ ਭਾਈ ਹੁਣ ਬਲੌਗ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਦਿਖਾਉਣੇ ਵੀ ਕਿਹੜਾ 17 ਪ੍ਰੋ ਮੈਕਸ ਲੈ ਰਹੇ ਆਪਾਂ, ਕਿਹੜੇ ਰੰਗ ਦਾ ਲੈ ਰਹੇ ਆ ਹਨਾ।
ਔਰੇਂਜ, ਔਰੇਂਜ ਵਾਈਟ ਆ ਜਿਹੜਾ।
ਖੱਟਾ ਰੰਗ ਲਵਾਂਗੇ ਹਨਾ।
ਖੱਟਾ।
Orange white.
Phone ਬਾਹਲਾ ਹੱਲ ਰਿਹਾ, ਮੈਨੂੰ ਤਾਂ ਮੇਰੇ ਹੱਥ ਹਿੱਲੀ ਜਾ ਰਹੇ ਨੇ ਗੱਡੀ 'ਚ ਬੈਠੇ ਕਰਕੇ ਨਾ, ਟੋਇਆਂ ਹੀ ਸੜਕਾਂ ਜ਼ਿਆਦੇ ਟੁੱਟੀ ਭੱਜੀ ਜੀ।
ਇੱਕ ਸਾਡਾ ਪਟਿਆਲਾ ਪਾਤੜਾਂ ਰੋਡ ਬਹੁਤ ਖਰਾਬ ਹੈ।
ਬਾਹਲਾ ਜ਼ਿਆਦੇ ਕੰਡਮ ਹੋ ਰਿਹਾ। ਮੇਰੇ ਕਿਸਾਨ ਭਰਾਵਾਂ ਨੂੰ ਲੋੜ ਆ ਇਹ ਰੋਡ ਜਲਦੀ ਤੋਂ ਜਲਦੀ ਬਣ ਜੇ।
ਅਸੀਂ ਪੈਚ ਵਰਕ ਕਰਾਇਆ, ਪੈਚ ਵਰਕ ਬਹੁਤ ਸੋਹਣਾ ਹੋਇਆ ਹੋਇਆ।
ਮੁਰੰਮਤ ਕਰਾਈ ਜਾਵੇ ਰੋਡ ਤੇ, ਬਹੁਤ ਤਕਲੀਫ ਹੁੰਦੀ ਹੈ ਆਉਣ ਜਾਣ ਚ, ਬਹੁਤ ਦਿੱਕਤਾਂ ਆਉਂਦੀਆਂ ਨੇ। ਗੱਡੀਆਂ ਦੇ ਟਾਇਰ ਕੰਡਮ ਹੋ ਗਏ ਸਾਡੀਆਂ ਦੇ ਤਾਂ।
ਸ਼ੌਕਰ ਟੁੱਟ ਗਏ, ਐਕਸਲ ਟੁੱਟ ਗਏ।
ਬੁੱਕ ਕਰਾਉਣ ਗਏ ਤੇ ਆਪਾਂ ਜਿੱਦੇ 17 ਪ੍ਰੋ ਦੇਖਿਆ ਤੇ ਉੱਥੇ ਗੱਡੀ ਦਾ ਟਾਇਰ ਕਿਵੇਂ ਹੋ ਰਿਹਾ ਸੀ।
ਹੋਰ।
ਆ ਇੱਕ ਮਗਰ ਰੀਪਰ ਦਾ ਨਹੀਂ ਟੁੱਟਿਆ ਖੜਾ ਸੀ ਹੁਣ।
ਹਾਂ, ਉਹ ਵੀ ਟੋਏ ਟੋਏ ਚ ਵੱਜ ਕੇ
ਟੋਏ 'ਚ ਮਾਰਦੇ ਨੇ।
ਇਹਨੂੰ ਬਾਹਲੀ ਕਾਹਲੀ ਆ।
ਬਾਹਲੇ ਕਾਹਲੀ ਚੱਲਦੇ ਨੇ ਲੋਕ।
ਤੇ ਬਾਕੀ ਟੱਪਾਂ ਦੀ ਮੁਰੰਮਤ ਚਾਹੀਦੀ ਹੁਣ।
ਉੱਪਰ ਦੀ ਲੈ ਜਾ।
ਪਰਸੋਂ ਚੌਥੇ ਤੇਰੇ ਵਾਲੀ ਗੱਡੀ ਦਾ ਐਕਸਲ ਦਾ ਬੈਰਿੰਗ।
ਹੋਰ, ਐਕਸਲ ਉਹ ਟੁੱਟ ਰਿਹਾ ਜੀ ਬੈਰਿੰਗ।
ਦੇਖੀ ਬਲੈਰੋ ਵਾਲਾ ਯਾਰ ਹੱਦ ਹੀ ਕਰ ਰਿਹਾ।
ਲਾ ਲਓ ਤੁਸੀਂ ਵੀ ਸਾਡੇ ਵਾਲੀ ਗੱਡੀ 1000 1500 ਕਿਲੋਮੀਟਰ ਚੱਲੀ ਦੀ, ਉਹਦੀ ਅਲਾਈਨਮੈਂਟ ਆਊਟ।
ਉਹਦਾ ਫਿਰ ਸੜਕ ਦੀ ਬਾਹਲਾ ਬੁਰਾ ਹਾਲ ਹੋ ਰਿਹਾ, ਟੋਇਆਂ ਦਾ ਦੀਂਹਦਾ ਨਹੀਂ ਤੇ ਐਕਸੀਡੈਂਟ ਤਾਂ ਹੀ ਵੱਧ ਰਹੇ ਨੇ।
ਹੋਰ ਹੋਰ।
ਤੇ ਚਲੋ ਤੁਹਾਨੂੰ ਚੱਲ ਕੇ ਦਿਖਾਉਣਾ 17 ਪ੍ਰੋ ਮੈਕਸ ਔਰੇਂਜ ਕਲਰ ਦਾ।
1 TB।
ਹੈ ਨਾ? ਹਾਂ।
1 TB।
ਦੇਖਿਓ ਤੁਸੀਂ। ਲਓ ਜੀ, ਪਹੁੰਚ ਗਏ ਜਮੀ ਸਾਹਮਣੇ ਆਈਫੋਨ ਦੀ ਦੁਕਾਨ ਤੇ, ਹਨਾ। ਕੇਅਰ ਨਹੀਂ ਹੈਗਾ, ਇਹ ਦੁਕਾਨ ਤੇ ਆ ਗਏ, ਇੱਥੋਂ ਲੈਂਦੇ ਆ ਹੁਣ। ਲੈ ਦੇਖ ਕੇ ਪਤਾ ਹੀ ਲੱਗ ਗਿਆ ਹੋਣਾ ਵੀ ਕਿਹੜਾ ਆਈਫੋਨ ਲੈਣਗੇ ਇਹ। ਆਹ ਲਾਤੀ ਲਾਡੋ ਨੇ ਗੱਡੀ।
ਆ ਬਾਈਆਂ ਦਾ ਅਚਾਰ ਦਾ ਕੰਮ ਆ ਲੱਗਦਾ। ਚਲੋ ਬਾਈ।
ਚਲੋ ਜੀ।
ਆਹੋ, ਗੱਡੀ ਦਾ ਲੌਕ ਕਿੱਥੋਂ ਖੁੱਲੂ?
ਬਸ, ਬਸ, ਉਹ ਫੈਂਸੀਆਂ ਨੇ ਨਾ।
ਹਾਂ।
ਉਹ ਰਿਮੋਟ ਨਾਲ ਲਾ ਦੀ।
ਰਿਮੋਟ ਵਾਲਾ।
ਓਏ ਰੋਕ ਲੈ, ਰੋਕ ਲੈ, ਪਿੱਛੇ, ਪਿੱਛੇ, ਪਿੱਛੇ ਰੋਕ। ਰੋੜਤੀ ਤੀ ਮੁੰਡੇ ਨੇ ਗੱਡੀ।
ਓਏ ਫਿਰ ਉਹ ਆ ਨਾ।
ਉਹ ਚੇਲਾ।
ਚੇਲਾ ਹਲੇ।
ਚੇਲਾ। ਹਾਂ। ਚੱਲ ਚੱਲੀਏ। ਲਾ ਵੀ ਗੈਸ ਆਪਣੇ ਆਈਫੋਨ ਤੇ।
मंजिल पर स्थान प्राप्त कर चुके हैं हम।
ਚਲੋ ਚੱਲੀਏ।
ਉਹ ਖੜਾ ਮੁੰਡਾ ਤੇਰਾ ਆਈਫੋਨ ਦਾ।
ਹਾਂ।
ਤੈਨੂੰ ਦੱਸਿਆ ਤਾਂ ਹੈਗਾ, ਜਿਹੜਾ ਨਿਊ ਲਾਂਚ ਰੰਗ ਹੋਇਆ ਉਹੀ ਲਵਾਂਗੇ ਆਪਾਂ।
ਹੋ ਖੜਿਆ ਆਪਣੇ ਵਾਲਾ ਹੈ ਅੰਦਾਜ਼ੇ ਨਾਲ।
ਅੰਦਾਜ਼ਾ ਮੇਰਾ ਸਹੀ ਆ?
ਯੈਸ, ਯੈਸ, ਅੰਦਰ ਖੜਿਆ ਉਹ। ਲਓ ਜੀ, ਬਾਬਾ ਸੁੱਖ ਰੱਖੇ, ਆਪਾਂ ਨੇ ਐਤਕੀਂ ਰੀਪਰ ਲੈ ਲਿਆ, ਸੀਜ਼ਨ ਲਾਵਾਂਗੇ। ਤੇ ਆਹ ਲਾਡੀ ਦੀ ਗੱਡੀ ਲਿਆਏ ਤੇ ਆਪਾਂ ਵੀ ਚੱਲ ਟਰੈਕਟਰ ਨੂੰ ਇਹਦੇ ਪਿੱਛੇ ਪਾ ਕੇ ਲੈ ਜਾਂਗੇ, ਇਹਦੇ ਮਗਰ ਠੀਕ ਰਹਿੰਦਾ।
ਲੈ ਲਿਆ 17 ਪ੍ਰੋ ਮੈਕਸ।
ਲੈ ਲਿਆ ਭਾਈ, ਆਪਣਾ ਤਾਂ ਆਹੀ ਆ 17 ਪ੍ਰੋ ਮੈਕਸ, ਇਸੇ ਨੂੰ ਹੀ ਦਬਾਉਣਾ ਗਾ, ਹਾਂ, ਹਨਾ?
ਖੱਟੇ ਰੰਗ ਦਾ।
ਹਾਂ, ਖੱਟੇ ਰੰਗ ਦਾ ਲਿਆ। ਹਾਂ।
ਦਿਓ ਵਧਾਈਆਂ।
ਹਾਂ, ਦੱਸਿਓ ਫਿਰ ਕਿਵੇਂ ਲੱਗਿਆ।
ਜੱਗਾ ਟਰੈਕਟਰ ਬਾਕਸ ਬਣਾ ਬੈਠਾ।
ਲਾਡੀ ਨੂੰ ਖਵਾ ਤੇ ਪਕੌੜੇ।
ਨਾ।
ਤਸੱਲੀ ਆ ਲਾਡੀ?
ਨਾ, ਨਾ।
ਚੱਲ ਲੱਡੂ ਵੀ ਖਾ ਲਾ।
ਨਾ, ਨਾ ਮਾਸੀ।
ਸਾਰੀ ਪਲੇਟ ਖਾ ਗਿਆ, ਹਜੇ ਕਹਿੰਦਾ ਹੋਰ। ਹੈਂ?
ਵਧੀਆ ਖਾਣ ਵਾਸਤੇ ਤੇ।
ਹੋਰ?
ਤੂੰ ਕਿਹੜਾ ਦੇਖਣ, ਤੈਂ ਵੀ ਖਾਧੀ ਨੇ।
ਮੈਂ ਤਾਂ ਖਾਧੇ ਨਹੀਂ ਹੈਗੇ, ਮੈਨੂੰ ਤਾਂ ਭੁੱਖ ਨਹੀਂ ਸੀ।
ਖਾ ਕੇ ਅੱਧੀ ਪਲੇਟ ਕਹਿੰਦਾ ਮੈਨੂੰ ਭੁੱਖ ਨਹੀਂ।
ਦੋ ਪਲੇਟਾਂ ਖਾ ਕੇ।
ਆ ਵੀ ਵਿਹਲੀ ਕਰ।
ਹੁਣ ਖਾ ਪੀ ਲੋ, ਕਿਤੇ ਘੱਗੇ ਜੇ ਜਾ ਕੇ ਕਹੋ ਵੀ ਭੁੱਖ ਲੱਗਿਆ ਈ।
ਨਾ, ਨਾ। ਉਸ ਦਾ ਲੱਗਦੀ ਹੁੰਦਾ ਸਾਹਿਬ ਵਾਂਗੂ।
ਉੱਧਰ ਤਾਂ ਜਾ ਕੇ ਲੱਗਿਆ ਨਹੀਂ ਅਜੇ, ਪਾਣੀ ਦੀ ਬੋਤਲ ਲੈਣੀ ਮਸ਼ਹੂਰ, ਪਰ ਰੋਕ ਲੈ, ਰੋਕ ਲੈ, ਰੋਕ ਲੈ।
ਜਦੋਂ ਘੱਗਾ ਜਾਊਗਾ, ਭੁੱਖ ਲੱਗ ਰਹੀ ਆ। ਤੇ ਕੋਲ ਆ ਕੇ ਦੇਖੋ, ਕਾਹਨੂੰ ਪਤਾ ਵੀ ਉਹ ਦੇ ਲੈਣੇ ਨੇ ਕੁਰਕੁਰੇ।
ਲਓ ਜੀ, ਜਿਹੜਾ ਕੰਮ ਨਹੀਂ ਹੋਣਾ ਸੀ ਉਹੀ ਹੋ ਗਿਆ, ਜਾਮ 'ਚ ਘਿਰ ਗਏ। ਤੁਸੀਂ ਦੇਖ ਲਓ, ਧਰਨਾ ਲਾ ਰੱਖਿਆ ਇੱਥੇ ਕਿਸਾਨਾਂ ਨੇ। ਆਪਾਂ ਉਰੀ ਖੜ ਗਏ, ਉਹ ਖੜਿਆ ਰੀਪਰ ਦੇ, ਇੱਧਰ ਦੀ ਜਾਣਾ ਤੀ ਆ ਪਿੰਡ ਵਿੱਚ ਦੀ, ਇੱਧਰ ਵੀ ਜਾਮ ਲੱਗ ਰਿਹਾ ਉਹ ਸਾਹਮਣੇ। ਇੱਥੇ ਵੀ ਬੱਸ ਬੁੱਸ ਆ ਗਈ ਮੂਹਰੇ, ਲੰਘਦਾ ਨਹੀਂ ਹੈਗਾ। ਤੇ ਸਿੰਗਲ ਸੜਕ ਆ, ਆਪਾਂ ਇਹ ਰਿਸਕ ਲੈ ਨਹੀਂ ਸਕਦੇ ਕਿਉਂਕਿ ਹਾਂ, ਜੇ ਟਰੈਕਟਰ ਹੁੰਦੇ ਤਾਂ ਥੋੜਾ ਜਿਹਾ ਮੈਨੂੰ ਨਾ ਵਧੀਆ ਰਹਿੰਦੇ, ਕਿਉਂਕਿ ਟਰੈਕਟਰ ਲੰਘਾ ਕੇ ਲੈ ਜਾਂਦਾ, ਇਹਦੇ ਪਿੱਛੇ ਨਾ ਮੁੜਦਾ ਨਹੀਂ ਹੈਗਾ, ਬੈਕ ਨਹੀਂ ਹੁੰਦਾ ਹੈਗਾ, ਤਾਂ ਕਰਕੇ ਇਹ ਸਿੱਧਾ ਸਿੱਧਾ ਜਾਣ ਵਾਲਾ।
ਜੇ ਜਾਮ ਖੁੱਲੂਗਾ ਤਾਂ।
ਤਾਂ ਜਾਮ ਦੇਖੋ ਤੁਸੀਂ, ਬਹੁਤ ਵੱਡਾ ਜਾਮ ਲੱਗ ਰਿਹਾ।
ਬਾਹਲਾ ਜ਼ਿਆਦਾ ਆ ਗਿਆ ਆਪਣਾ ਉਹ ਰੋਡ ਜੰਮੂ ਕਟਰਾ, ਹਨਾ? ਜਿਹਨੂੰ ਉਹ ਵੀ ਕਹਿੰਦੇ ਨੇ ਭਾਰਤਮਾਲਾ। ਹਾਂ, ਉਹੀ ਕਹਿੰਦੇ ਨੇ ਭਾਰਤਮਾਲਾ।
ਭਾਰਤਮਾਲਾ।
ਹਾਂ। ਹੋਰ ਵੀ ਕਹਿੰਦੇ ਹੋਣੇ ਕੁਛ, ਤੁਹਾਨੂੰ ਪਤਾ ਹੋਣਾ। ਤੇ ਹੁਣ ਦੇਖਦੇ ਆਂ। ਭਾਰਤਮਾਲਾ ਉਹਦਾ।
ਉਹਦਾ, ਹਾਂ, ਭਾਰਤਮਾਲਾ।
ਹਾਂ, ਭਾਰਤਮਾਲਾ। ਉਹ ਕਟਰਾ, ਹਾਂ। ਓਏ, ਖੁੱਲ ਗਿਆ ਲਾਡੀ, ਲੰਘ ਜੂਗੀ ਓਏ। ਉਹ ਬੱਸ ਆ ਗਈ ਤੀ ਮੂਹਰੇ।
ਜਾਊ ਇੱਧਰ ਕਿੱਧਰ ਆ?
ਇਹ ਤਾਲਾਂ ਵਿੱਚ ਦੀ।
ਬੱਸ ਤਾਲਾਂ ਤੋਂ ਆਪਾਂ ਸਿੱਧਾ ਘੱਗੇ।
ਤਾਲਾਂ ਤੋਂ ਐ ਉੱਤੇ ਹੋ ਕੇ ਫਿਰ ਘੱਗੇ, ਉਹ ਏਜੰਸੀ ਕੋਲ ਦੀ ਨਿਕਲਾਂਗੇ।
ਨਾ, ਮੈਨੂੰ ਇਹ ਜਿਹਨੇ ਲੰਘਣਾ ਉਹ ਤਾਂ ਲੰਘਣਾ ਹੀ।
ਲੰਘ ਜਾਂਦੇ ਬਸ।
ਹਾਂ। ਆਹਾ।
ਆਹੀ ਰਸਤਾ ਬਈ ਇੱਕੇ।
ਹਾਂ, ਇਹ ਜਾ ਕੇ ਬਸ ਘੱਗੇ 'ਚ ਐਂਟਰ ਹੋ ਜਾਊਗਾ। ਹੈਗਾ ਬਈ, 5-7 ਕਿਲੋਮੀਟਰ ਦਾ ਹੈਗਾ। ਜਾਮ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ।
ਹੁਣ ਤਾਂ ਅਸੀਂ ਕਿਹੜਾ ਜਾ ਕੇ ਦੇਖ
ਛੋਟੀ ਸੜਕ ਆ, ਮੂਹਰੋਂ ਚੀਜ਼ ਆ ਜਾਂਦੀ ਆ, ਤਾਂ ਕਰਕੇ ਔਖਾ ਹੋ ਜਾਂਦਾ।
ਬੈਠੇ ਕਾਹਤੋਂ ਨੇ, ਕੀ ਕਾਰਨ ਹੈ? ਪੁੱਛ ਕੇ ਨਹੀਂ ਆਏ ਤੁਸੀਂ?
ਉਹ ਤਾਂ ਬਹੁਤ ਦੂਰ ਆ ਬਾਈ।
ਉਰਾਂ ਕੀ ਲਾ ਰੱਖਿਆ?
ਉਰਾਂ ਕੀ ਆ, ਉਹ ਦੇਖ ਲੈ ਤੂੰ।
ਨਹੀਂ ਜੀ, ਅੱਧੇ ਘੰਟੇ ਦਾ ਕਹਿੰਦੇ ਸੀ, ਉਹਨੂੰ ਮੈਂ ਪੁੱਛ ਲਿਆ ਸੀ।
ਕਾਹਦਾ ਲਾ ਕੇ ਬਾਈ ਧਰਨਾ?
ਕਿਸਾਨਾਂ ਨੇ ਲਾਇਆ ਹੋਇਆ ਜੀ, ਹੋਣਾ ਕੋਈ ਮਸਲਾ। ਰਸਤਾ ਤਾਂ ਖੁੱਲੂਗਾ, ਦੇਖਦੇ ਆ ਕਿੰਨਾ ਕੁ ਟਾਈਮ। ਐ ਨਹੀਂ ਪਤਾ ਉੱਤੇ ਨਹੀਂ ਲੰਘ ਜੀ, ਇੰਨੇ ਖੋਲ ਦੇਣਾ।
ਅੱਧੇ ਘੰਟੇ ਮੈਂ ਪੁੱਛ ਕੇ ਆਇਆ ਯਾਰ।
ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ?
ਉਹਦੇ ਵਾਂਗੂ ਮੁੰਡਾ ਸੀ, ਉਹ ਉਹਦੇ ਗੱਲਬਾਤ ਕਰਦਾ, ਅੱਧੇ ਘੰਟੇ।
ਲਓ ਜੀ, ਬਣ ਗਈ ਗੱਲ ਹੁਣ, ਔਰੇਂਜ ਔਰੇਂਜ ਹੋ ਗਏ। ਤੇ ਐਤਕੀ ਆਪਾਂ ਰੀਪਰ ਲੈ ਲਿਆ ਤੇ ਤੂੜੀ ਦਾ ਸੀਜ਼ਨ ਲਾਵਾਂਗੇ ਹੁਣ। ਦੇਖਦੇ ਆਂ, ਪਹਿਲੀ ਵਾਰ ਕਰ ਰਹੇ ਆਂ ਕੰਮ ਵੀ ਕਿਵੇਂ ਚੱਲਦਾ। ਤੇ ਇਹੀ ਆਪਣਾ ਆਈਫੋਨ ਹੁਣ 17 ਪ੍ਰੋ ਮੈਕਸ, ਇਹੀ ਦਬਾਊਗਾ ਗਾਹਾਂ। ਤੇ ਸੀਜ਼ਨ ਲਾ ਕੇ ਦੇਖਾਂਗੇ ਫੋਨ ਤਾਂ। ਪਹਿਲਾਂ ਆਪਾਂ ਵੀ ਚੱਲ ਆਹ ਪ੍ਰੋਜੈਕਟ ਲੈਣਾ ਜ਼ਰੂਰੀ ਤੇ ਵੀ ਦੇਖੀਏ ਕੰਮ ਚਲਾ ਕੇ ਐਤਕੀ, ਤੇ ਸੁੱਖ ਰੱਖੇ ਬਾਬਾ। ਤੇ ਚਲੋ ਜੀ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਸਹੀ ਹੈ ਇਹ ਆਪਣੇ ਵਾਸਤੇ, ਆਪਾਂ ਨੇ ਸਹੀ ਕੰਪਨੀ ਚੁਣੀ ਆ ਕਿ ਇਸ ਦਾ ਰੀਪਰ ਵੀ ਵਧੀਆ। ਜਿਨ੍ਹਾਂ ਕੋਲ ਹੈਗਾ ਤੇ ਮਾੜਾ ਮੋਟਾ ਸੁਝਾਅ ਦਿਓ ਤੇ ਦੱਸਿਓ। ਠੀਕ ਆ ਜੀ, ਤੇ ਧੰਨਵਾਦ ਜੀ।